ਸ੍ਰੀ ਅਨੰਦਪੁਰ ਸਾਹਿਬ ਤੋਂ ਤੇ ਜਿੰਨੇ ਪੱਤਰਕਾਰ ਸਾਹਿਬਾਨ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਾਰੇ ਤਖਤਾਂ ਦੇ ਸਿੰਘ ਸਾਹਿਬਾਨ, ਸਾਰੇ ਕਾਰ ਸੇਵਾ ਵਾਲੇ ਮਹਾਂਪੁਰਖ, ਸੰਤ ਮਹਾਂਪੁਰਖ, ਨਿਰਮਲੇ ਉਦਾਸੀ ਤੇ ਸੇਵਾ ਪੰਥੀ ਕਾਰ ਸੇਵਾ ਵਾਲੇ, ਗੁਰੂ ਦੀਆਂ ਲਾਡਲੀਆਂ ਨਿਹੰਗ ਫੌਜਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸੋ ਇੱਕ ਅੱਜ ਜਿਹੜੇ ਹੈ ਪਿਛਲੇ ਜਿਹੜੇ ਸਮੇਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ ਤੇ ਉਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜਾ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੀ ਹੈ ਉਹ ਇਹਨਾਂ ਨੂੰ ਦਸਤਾਰ ਸਜਾਈ ਗਈ ਸੀ ਤੇ ਅੱਜ ਉਹਨਾਂ ਨੇ ਜਿਹੜੀ ਹੈ ਖਿਮਾ ਜਾਚਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਤਖਤ ਸਾਹਿਬ ਦੇ ਅੰਦਰ ਜਿਹੜੀ ਅਰਦਾਸ ਕਰਵਾ ਕੇ ਤੇ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਖੁੰਡੇ ਪੰਡਾਲ ਦੇ ਵਿੱਚ ਪੂਰੀ ਮਰਿਆਦਾ ਦੇ ਅਨੁਸਾਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੋ ਵੀ ਉਸ ਵੇਲੇ ਜਿਹੜੇ ਬਚਨ ਕੀਤੇ ਸੀ, ਉਹ ਮਰਿਆਦਾ ਦੇ ਅਨੁਸਾਰ ਜਿਹੜੇ ਅੱਜ ਕਾਰਜ ਹੋਏ ਨੇ ਤੇ ਹੋਰ ਵੀ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਦੂਰ ਕਰਦੇ ਹੋਏ ਤੇ ਇਕੱਤਰਤਾਈ ਵੱਲ ਜੇ ਇਕੱਤਰ ਹੋ ਇਕੱਤਰਤਾਈ ਦੇ ਨਾਲ ਜਿਹੜੇ ਫੈਸਲਾ ਜਿਹੜਾ ਸਾਹਿਬ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸ ਸਾਹਿਬ ਦਾ ਜਿਹੜਾ ਜਥੇਦਾਰੀ ਦੀ ਦਸਤਾਰ ਤੇ ਜਦੀ ਸ੍ਰੀ ਸਾਹਿਬ ਸਾਡੇ ਬਹੁਤ ਬੰਦੀਆਂ ਦੀ ਕੋਈ ਵੀ ਅਕਾਲ ਸਾਹਿਬ ਦਾ ਉਹ ਸ਼ਤਾਬਦੀ ਤੋਂ ਪਹਿਲਾਂ ਲਾਇਆ ਚਾਹੀਦਾ ਤੇ ਉਹ ਜਿਹੜਾ ਉਹ ਪੱਕਾ ਲਾਇਆ ਜਾਣਾ ਚਾਹੀਦਾ, ਐਕਟਿੰਗ ਨਹੀਂ ਹੋਣਾ ਚਾਹੀਦਾ। ਜਥੇਦਾਰ ਜਿਹੜਾ ਸਮੁੱਚੀ ਕੌਮ ਦਾ ਹੁੰਦਾ, ਉਹ ਕਿਸੇ ਇੱਕ ਦਾ ਨਹੀਂ, ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦਿਆਂਗੇ। ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ। ਇਸ ਕਰਕੇ ਜੇ ਮਰਿਆਦਾ ਦੇ ਅਨੁਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਸਰੋਪਾ ਦਿੱਤਾ ਗਿਆ ਤੇ ਸਾਰੇ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਇਹ ਮਰਿਆਦਾ ਦੇ ਵਿੱਚ ਰਹਿ ਕੇ ਹੀ ਸਾਰੇ ਕਾਰਜ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਇਕੱਤਰਤਾਈਆਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ।
ਜਿਹੜੇ ਕੁਝ ਰਹਿ ਗਏ ਨੇ, ਜਿਵੇਂ ਬਾਬਾ ਹਰਨਾਮ ਸਿੰਘ ਖਾਲਸਾ ਤੁਸੀਂ ਜ਼ਿਕਰ ਕੀਤਾ, ਜਲਦ ਉਹ ਵੀ
ਟਕਸਾਲ ਦਾ ਕੋਈ ਵੀ ਨਹੀਂ ਆਇਆ ਜਥਾ ਜੀ?
ਉਹ ਉਹਨਾਂ ਨੂੰ ਪਤਾ ਹੋਊਗਾ, ਅਸੀਂ ਆਪਣੇ ਕਿਉਂਕਿ ਨਿਹੰਗ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ, ਬੁੱਢਾ ਦਲ ਨੇ ਜਿਹੜਾ ਆਪਣੇ ਇਹ ਆਵਾਜ਼ ਉਠਾਈ ਸੀ, ਮਰਿਆਦਾ ਤੋਂ ਬਾਹਰ ਜਾ ਕੇ ਜੇ ਕੋਈ ਵੀ ਕਾਰਜ ਹੋਣਗੇ ਤੇ ਉਹਦਾ ਸਾਨੂੰ ਕੋਈ ਅਸੀਂ ਉਹਦਾ ਸਮਰਥਨ ਨਹੀਂ ਕਰਾਂਗੇ, ਤੇ ਉਹ ਅੱਜ ਜਿਹੜੇ ਪੂਰੇ ਹੋ ਗਏ ਨੇ ਮਰਿਆਦਾ ਦੇ ਅਨੁਸਾਰ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਜਿਹੜੀ ਨਵੇਂ ਸਿਰਿਓਂ ਦਸਤਾਰਬੰਦੀ ਕਰਕੇ ਉਹ ਬਚਨ ਪੂਰੇ ਕੀਤੇ ਨੇ ਮਰਿਆਦਾ ਦੇ ਵਿੱਚ। ਮੈਂ ਉੱਥੇ ਹਾਜ਼ਰ ਸੀ ਜਦੋਂ ਅਰਦਾਸ ਬੇਨਤੀ ਹੋਈ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤੇ ਬਾਬਾ ਹਰਨਾਮ ਸਿੰਘ ਜੀ ਸਾਡੇ ਸਾਡੇ ਸਤਿਕਾਰਯੋਗ ਨੇ ਤੇ ਉਹ ਵੀ ਮਹਾਰਾਜ ਕਿਰਪਾ ਕਰਨਗੇ, ਉਹ ਵੀ ਨਾਲ ਆਉਣਗੇ ਸਾਰੇ, ਆਪਾਂ ਇਕੱਠੇ ਹੀ ਹੋਵਾਂਗੇ।
ਆਪ ਦੀਆਂ ਜਿਹੜੀਆਂ
ਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਕੱਠੇ ਹੋ ਕੇ। ਇਹ ਮੇਨ ਜਿਹੜਾ ਮਕਸਦ ਹੀ ਹੈ, ਜੇ ਖਾਲਸਾ ਪੰਥ ਇਕੱਠਾ ਤੇ ਆਪਾਂ ਜਿਹੜਾ ਹਮੇਸ਼ਾ ਦੁਸ਼ਮਣ ਤੇ ਆਪਣੇ ਤਗੜੇ ਹੋ ਕੇ ਆਪਾਂ ਕਾਰਜ ਕਰ ਸਕਦੇ ਹਾਂ। ਦੁਸ਼ਮਣ ਸਾਡੇ ਹੋਰ ਨਹੀਂ ਕੋਈ, ਇੱਥੋਂ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਚੱਲ ਰਹੇ ਨੇ, ਗਲਤ ਪ੍ਰਚਾਰ ਹੋ ਰਹੇ ਨੇ, ਜਗ੍ਹਾ ਜਗ੍ਹਾ ਬੇਅਦਬੀਆਂ ਹੁੰਦੀਆਂ ਨੇ, ਤੇ ਆਪਸੀ ਜਿਹੜਾ ਇਕੱਤਰ ਹੋਵਾਂਗੇ ਫੇਰ ਹੀ ਆਪਾਂ ਤਗੜੇ ਹੋ ਕੇ ਇਹਨਾਂ ਚੀਜ਼ਾਂ ਚੋਂ ਨਿਕਲ ਸਕਦੇ ਹਾਂ।